ਦੇਖੋ, ਇੱਥੇ ਇਹ ਰਣਜੀਤ ਵਿਹਾਰ ਜਿਹੜਾ ਹੈ ਸਾਡਾ ਕਾਰਪੋਰੇਸ਼ਨ ਦੀ 2 ਨੰਬਰ ਵਾਰਡ ਦੇ ਵਿੱਚ ਨੇ, ਜਿੱਥੇ ਸਾਡੇ ਨਾਲ ਸਾਡੇ ਸਾਥੀ ਕੌਂਸਲਰ ਅਮਰਜੀਤ ਸਿੰਘ ਵੀ ਖੜੇ ਨੇ ਔਰ ਇੱਥੇ ਬਹੁਤ ਸਾਰੇ ਸਾਡੇ ਆਮ ਆਦਮੀ ਪਾਰਟੀ ਦੇ ਜਿਹੜੇ ਫਾਊਂਡਰ ਮੈਂਬਰ ਵੀ ਰਹਿੰਦੇ ਨੇ ਔਰ ਮਿੱਤਰ ਪਿਆਰੇ ਵੀ ਰਹਿੰਦੇ ਨੇ ਸਾਰੀ ਕਿਉਂਕਿ ਇਹ 85 ਵਾਰਡਾਂ ਹੀ ਜਿਹੜੀਆਂ ਨੇ, ਸਾਡੀ ਜ਼ਿੰਮੇਵਾਰੀ ਹੈ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਦੀ ਵੀ ਔਰ ਬਤੌਰ ਮੇਅਰ ਮੇਰੀ ਵੀ ਹੈ ਔਰ ਸਾਡੇ ਕੌਂਸਲਰ ਸਾਹਿਬ ਵੀ ਨੇ। ਇਹਨਾਂ ਨੇ ਮੇਰੇ ਨਾਲ 4 ਕੁ ਦਿਨ ਪਹਿਲਾਂ ਜਿਹੜੀ ਹੈ ਕੌਂਸਲਰ ਸਾਹਿਬ ਨੇ ਔਰ ਸਾਥੀ ਜਿਹੜੇ ਇਸ ਰਣਜੀਤ ਵਿਹਾਰ ਤੋਂ ਨੇ ਆ ਕੇ ਗੱਲ ਕੀਤੀ ਸੀ ਕਿ ਸਾਡੇ ਰਣਜੀਤ ਵਿਹਾਰ ਦੇ ਵਿੱਚ ਜਿਹੜਾ ਇਨਫਰਾਸਟ੍ਰਕਚਰ ਹੈ, ਜਿਹੜਾ ਕਾਰਪੋਰੇਸ਼ਨ ਵੱਲੋਂ ਮੁਹੱਈਆ ਕੀਤਾ ਜਾਣਾ, ਉਹਦੀ ਹਾਲਤ ਜਿਹੜੀ ਹੈ ਬਹੁਤੀ ਵਧੀਆ ਨਹੀਂ ਹੈ। ਸੋ ਕਾਫੀ ਜਿਹੜੇ ਇੱਥੇ ਡਿਵੈਲਪਮੈਂਟ ਦੇ ਕੰਮ ਹੋਣ ਵਾਲੇ ਨੇ। ਸੋ ਮੈਂ ਅੱਜ ਇੱਥੇ ਆਇਆ ਵਾਂ, ਇੱਥੇ ਰਣਜੀਤ ਵਿਹਾਰ ਦੇ ਵਿੱਚ, ਔਰ ਇਹਨਾਂ ਨੇ ਜਿਹੜੀਆਂ ਮੈਨੂੰ ਆਪਣੀਆਂ ਪ੍ਰੋਬਲਮਸ ਦੱਸੀਆਂ, ਇੱਕ ਤਾਂ ਸੜਕਾਂ ਦੀ ਜਿਹੜੀ ਪ੍ਰੋਬਲਮ, ਸੜਕਾਂ ਠੀਕ ਨਹੀਂ ਹੈ, ਖਰਾਬ ਹੋਈਆਂ ਨੇ। ਇੱਕ ਜਿਹੜਾ ਪਾਣੀ ਦੀ ਸਮੱਸਿਆ ਦੱਸੀ ਹੈ ਕਿ ਟਿਊਬਵੈੱਲ ਦੀ ਇੱਥੇ ਦਿੱਕਤ ਹੈ, ਟਿਊਬਵੈੱਲ ਨਹੀਂ ਹੈ। ਸੋ ਜਿਹੜੀਆਂ ਕਾਰਪੋਰੇਸ਼ਨ ਨਾਲ ਰਿਲੇਟਡ ਇਹ ਦੋਵੇਂ ਸਮੱਸਿਆਵਾਂ ਨੇ, ਇਹਨਾਂ ਨੂੰ ਮੈਂ ਬਿਲਕੁਲ ਜਿਹੜਾ ਇਹਨਾਂ ਨਾਲ ਵਾਅਦਾ ਵੀ ਕੀਤਾ ਔਰ ਯਕੀਨ ਦਵਾਇਆ, ਜਿਹੜਾ ਟਿਊਬਵੈੱਲ ਹੈ ਉਹ ਬਹੁਤ ਜਲਦੀ ਕੁਝ ਦਿਨਾਂ ਦੇ ਵਿੱਚ ਹੀ ਅਸੀਂ ਲਗਵਾ ਦਿਆਂਗੇ, ਕਿਉਂਕਿ ਮੈਂ ਦੱਸ ਰਿਹਾ ਕਿ ਸ਼ਾਇਦ ਪਹਿਲਾਂ ਪਾਸ ਹੋਇਆ ਦਾ। ਸੋ ਮੈਂ ਫਾਈਲਾਂ ਕਢਵਾ ਕੇ ਦੇਖ ਲੈਂਦਾ ਵਾਂ। ਟਿਊਬਵੈੱਲ ਮੈਂ ਕੁਝ ਦਿਨਾਂ ਦੇ ਵਿੱਚ ਹੀ, ਜਿਹੜੀਆਂ ਸੜਕਾਂ ਦੀ ਪ੍ਰੋਬਲਮ ਹੈ ਉਹ ਵੀ ਅਸੀਂ ਜਿਹੜਾ ਕੌਂਸਲਰ ਸਾਹਿਬ ਨੂੰ ਕਹਿ ਦਿੱਤਾ ਕਿ ਇਹਨਾਂ ਜਿਹੜਾ ਹੈਗਾ ਸਾਨੂੰ ਲਿਖ ਕੇ ਦੇਣ, ਅਸੀਂ ਤਾਂ ਕਿ ਇਹਦੇ ਐਸਟੀਮੇਟ ਬਣਵਾ ਕੇ ਹਾਊਸ ਦੀ ਮੀਟਿੰਗ ਦੇ ਵਿੱਚ ਮਤੇ ਪਾ ਕੇ ਤੇ ਇਹਨੂੰ ਵੀ ਜਿਹੜਾ ਹੈਗਾ ਆਉਣ ਵਾਲੇ ਦਿਨਾਂ 'ਚ ਟੈਂਡਰ ਲਗਾ ਕੇ, ਵਰਕ ਆਰਡਰ ਦੇ ਕੇ ਇਹਨਾਂ ਨੂੰ ਸੜਕਾਂ ਨੂੰ ਵੀ ਬਣਵਾਈਏ। ਦੇਖੋ, ਟਾਈਮ ਬਾਉਂਡ ਜਿਹੜਾ ਹੁੰਦਾ ਇਹਨਾਂ ਚੀਜ਼ਾਂ ਦੇ ਵਿੱਚ ਨਹੀਂ ਹੁੰਦਾ। ਕਿਸੇ ਟਾਈਮ ਕੋਈ ਹਾਊਸ ਦੀ ਮੀਟਿੰਗ ਲੇਟ ਹੋ ਜਾਂਦੀ ਹੈ, ਕਿਸੇ ਟਾਈਮ ਬਰਸਾਤਾਂ ਦਾ ਮੌਸਮ ਹੈ ਕਿਤੇ ਵੀ, ਬਟ ਆਪਣੀ ਜਿਹੜੀ ਹੋਏਗੀ ਇਹ ਹੋਈ ਕੋਸ਼ਿਸ਼ ਹੋਏਗੀ ਕਿ ਜਿੰਨੀ ਜਲਦੀ ਤੋਂ ਜਲਦੀ ਇਹ ਕੰਮ ਜਿਹੜੇ ਹੋ ਜਾਣ, ਉਹ ਕਰਾਂਗੇ ਜੀ।
ਮੈਂ ਹਰਬੰਸ ਲਾਲ ਬੋਲ ਰਿਹਾ ਜੀ। ਮੈਂ ਰਣਜੀਤ ਵਿਹਾਰ ਦਾ ਵਸਨੀਕ ਹਾਂ ਔਰ ਅਸੀਂ ਬੜੇ ਸਮੇਂ ਤੋਂ ਪਿਛਲੀਆਂ ਸਰਕਾਰਾਂ ਤੋਂ ਵੀ ਬੜੀ ਮੰਗ ਕੀਤੀ ਸੀ, ਪਰ ਦੇਖ ਅਸੀਂ ਇਹ ਮਹਿਸੂਸ ਕੀਤਾ ਵੀ ਸਾਡੇ ਜਿਹੜੇ ਗਲੀ ਦਾ ਬਿਲਕੁਲ ਵਿਕਾਸ ਨਹੀਂ ਹੋਇਆ ਔਰ ਇਲੈਕਟ੍ਰਿਸਿਟੀ ਦੀ ਬੜੀ ਪ੍ਰੋਬਲਮ ਹੈ, ਵਾਟਰ ਸਪਲਾਈ ਦੀ ਜਿਹੜੀ ਮੇਜਰ ਪ੍ਰੋਬਲਮ ਹੈ ਔਰ ਜਿਹੜੀਆਂ ਰੋਡਸ ਹੈਗੀਆਂ ਉਹ ਬਿਲਕੁਲ ਹੀ ਟੁੱਟੀਆਂ ਪਈਆਂ। ਹੁਣ ਅਸੀਂ ਸਰਦਾਰ ਅਮਰਜੀਤ ਸਿੰਘ ਜੀ ਐਲਆਈਸੀ ਵਾਲੇ, ਸਾਡੇ ਜਿਹੜੇ ਨਵੇਂ ਨਵ ਨਿਯੁਕਤ ਕੌਂਸਲਰ ਬਣੇ ਨੇ, ਅਸੀਂ ਇਹਨਾਂ ਨੂੰ ਅੱਜ ਇੱਥੇ ਬੁਲਾ ਕੇ ਆਪਣੀਆਂ ਜਿੰਨੀਆਂ ਵੀ ਮਤਲਬ ਕਿ ਹੱਕੀ ਮੰਗਾਂ ਸੀ, ਜਿਹੜੀਆਂ ਸਾਡੀ ਕਲੋਨੀ ਦੀਆਂ ਮੰਗਾਂ, ਉਹਨਾਂ ਦੇ ਬਾਰੇ ਅਸੀਂ ਰੂਬਰੂ ਕਰਾਇਆ। ਔਰ ਇਹਨਾਂ ਦੇ ਨਾਲ ਸਾਡੇ ਕੋਲ ਇੱਥੇ ਪਹੁੰਚੇ ਸੀ ਸਰਦਾਰ ਜਤਿੰਦਰ ਸਿੰਘ ਮੋਤੀ ਭਾਟੀਆ ਜੀ, ਮੇਅਰ ਸਾਹਿਬ। ਉਹਨਾਂ ਨੂੰ ਵੀ ਆਪਾਂ ਸਾਰੀ ਗੱਲ ਦੱਸੀ ਆ ਔਰ ਸਾਰੀ ਕਲੋਨੀ ਦੇ ਵਸਨੀਕਾਂ ਨੂੰ ਮਾਨਯੋਗ ਮੇਅਰ ਸਾਹਿਬ ਨੇ ਆਸ਼ਵਾਸਨ ਦਿੱਤਾ ਵੀ ਬਹੁਤ ਜਲਦ ਉਹ ਇਹਨਾਂ ਦੀਆਂ ਜਿਹੜੀਆਂ ਸਮੱਸਿਆਵਾਂ ਹੈਗੀਆਂ ਨੇ, ਉਹ ਅਸੀਂ ਜਲਦ ਤੋਂ ਜਲਦ ਹੱਲ ਕਰਾਂਗੇ।
ਦੇਖੋ, ਮੇਰਾ ਨਾਮ ਰਾਜਵਿੰਦਰ ਕੌਰ ਹੈ ਤੇ ਮੈਂ ਰਣਜੀਤ ਵਿਹਾਰ ਕਲੋਨੀ ਦੀ ਨਿਵਾਸੀ ਹਾਂ। ਤੇ ਸਾਡੀ ਸਭ ਤੋਂ ਵੱਡੀ ਪ੍ਰੋਬਲਮ ਤਾਂ ਤੁਸੀਂ ਦੇਖ ਰਹੇ ਹੋ, ਇਹ ਦੇਖੋ ਗੱਡੇ ਕਿੰਨੇ, ਪੂਰੀ ਗਲੀ ਇੱਕਦਮ ਖਰਾਬ ਹੋਈ ਹੋਈ ਹੈ, ਤਾਰਾਂ ਦਾ ਜਾਲ ਵਿਛਿਆ ਹੋਇਆ, ਬੇਸਿਕ ਜਿਹੜੀਆਂ ਜ਼ਰੂਰਤਾਂ ਨੇ ਉਹੀ ਨਹੀਂ ਪੂਰੀਆਂ ਹੋ ਰਹੀਆਂ। ਪਾਣੀ ਸਾਡੇ ਏਰੀਆ ਦੇ ਵਿੱਚ ਬਿਲਕੁਲ ਨਹੀਂ ਹੈਗਾ ਸਾਫ਼, ਪਾਣੀ ਦੀ ਕੋਈ ਬੜੀ ਪ੍ਰੋਬਲਮ ਆ। ਤੇ ਦੇਖੋ, ਇਹ ਸਭ ਚੀਜ਼ਾਂ ਤੇ ਬੇਸਿਕ ਆ ਨਾ, ਆਪਾਂ ਅੱਗੋਂ ਇਨਫਰਾਸਟ੍ਰਕਚਰ ਨੂੰ ਕਿਵੇਂ ਆਪਾਂ ਡਿਵੈਲਪ ਕਰਾਂਗੇ ਜੇ ਆਪਾਂ ਬੇਸਿਕ ਆਪਣੀਆਂ ਜ਼ਰੂਰਤਾਂ ਹੀ ਨਹੀਂ ਪੂਰੀਆਂ ਹੋ ਰਹੀਆਂ ਤੇ? ਔਰ ਸਭ ਤੋਂ ਵੱਡੀ ਪ੍ਰੋਬਲਮ ਤੇ ਸਾਡੀ ਇਹ ਗਲੀ ਦੀ ਆ, ਇੰਨੀ ਟੁੱਟੀ ਭੱਜੀ ਗਲੀ ਆ, ਉੱਪਰ ਲਾਈਟਸ ਕੋਈ ਨਹੀਂ, ਸਾਡੀ ਗਲੀ 'ਚ ਕੋਈ ਸਟਰੀਟ ਲਾਈਟ ਵੀ ਨਹੀਂ ਹੈਗੀ। ਰਾਤ ਨੂੰ ਮਤਲਬ ਇੰਨਾ ਹਨੇਰਾ ਆ ਕਿ ਬੱਚੇ ਜਾਂ ਕਿਸੇ ਨੇ ਆਉਣਾ ਹੁੰਦਾ ਤਾਂ ਡਰਦੇ ਆ ਕਿ ਕਿਵੇਂ ਆਈਏ। ਮਤਲਬ ਸਭ ਲੋਕ ਆਪਣੇ ਅਗਰ ਗੇਟ ਦੀ ਜਗਾਨ ਤਾਂ ਠੀਕ ਆ, ਅਦਰਵਾਈਜ਼। ਮੇਅਰ ਸਾਹਿਬ ਆਏ ਆ, ਉਹਨਾਂ ਦੀਆਂ ਗੱਲਾਂ ਤੋਂ ਤੇ ਕਾਫੀ ਪੋਜ਼ਿਟਿਵ ਮਤਲਬ ਆਸ਼ਵਾਸਨ ਸਾਨੂੰ ਮਿਲਿਆ ਆ ਕਿ ਨਹੀਂ, ਕੁਛ ਨਾ ਕੁਛ ਤਾਂ ਹੁਣ ਹੋਏਗਾ। ਉਹਨਾਂ ਦੀਆਂ ਗੱਲਾਂ ਤੋਂ ਲੱਗਿਆ ਕਿ ਉਹ ਜ਼ਰੂਰ ਇਮੀਡੀਏਟਲੀ ਇਹ ਸਭ ਚੀਜ਼ਾਂ ਦੇ ਉੱਤੇ ਐਕਸ਼ਨ ਲੈਣਗੇ। ਉਹਨਾਂ ਨੇ ਕਿਹਾ ਵੀ ਹੈ ਤੇ ਉਹ ਬਹੁਤ ਉਹਨਾਂ ਨੇ ਸਾਡੇ ਧਿਆਨ ਨਾਲ ਸਾਡੀਆਂ ਗੱਲਾਂ ਸੁਣੀਆਂ ਔਰ ਉਹਨਾਂ ਦਾ ਪੋਜ਼ਿਟਿਵ ਰਿਸਪਾਂਸ।
ਹਾਂਜੀ, नमस्कार, मैं पल्लवी बोल रही हूँ, पल्लवी सिंह। मैं गली नंबर 6 में रहती हूँ और हमारी सबसे बड़ी समस्या सड़क की है और दूसरी समस्या ये है कि नल तो लगे हुए हैं पर उसमें जल की व्यवस्था नहीं है। तो जो चीज़ें जिनकी सुविधा हमें मिलनी चाहिए उस सुविधा से हम अभी भी वंचित हैं आज के टाइम में। तो सबसे बड़ी समस्या जो सड़क है, वो सड़कें गड्ढे में तब्दील हो गई हैं, सड़कें कहीं नज़र नहीं आती, सिर्फ सड़कों के नाम पे सिर्फ गड्ढे गड्ढे दिखते हैं। और तीसरी समस्या हमारी झुग्गियों की है। अगर आप किसी को बताओ कि मैं 6 नंबर गली में रहती हूँ तो लोग कहते हैं कि अच्छा, झुग्गी वाली गली में, वो बहुत बुरा लगता है सुनकर। तो मुझे लगता है कि इन समस्याओं का समाधान होना चाहिए और जैसे आज हमारे मेयर साहब जी आए हुए थे तो उनसे एक हमें होप मिली है कि हमारी समस्याओं का समाधान वो बहुत जल्दी करेंगे। तो बस।